ਖਬਰ patiala ਤੋਂ ਆ ਰਹੀ ਹੈ। patiala 'ਚ ਸ਼ਨੀਵਾਰ Muthoot ਫਾਈਨਾਂਸ 'ਚੋਂ ਇੱਕ ਕਰੋੜਾਂ ਦੀ ਲੁੱਟ ਦੇ ਮੁਲਜ਼ਮ ਗ੍ਰਿਫਤਾਰ ਹੋਏ ਨੇ। ਪੁਲਿਸ ਨੇ ਛੇ ਲੋਕਾਂ ਨੂੰ ਕਾਬੂ ਕੀਤਾ ਹੈ। ਮੁ- ਮੁਲਜ਼ਮਾਂ ਦੇ ਵਿੱਚ Muthoot ਫਾਈਨਾਂਸ 'ਚ ਕੰਮ ਕਰਨ ਵਾਲੀਆਂ ਦੋ ਲੜਕੀਆਂ ਵੀ ਸ਼ਾਮਲ ਨੇ। ਹੋਰ ਜਾਣਕਾਰੀ ਦੇ ਰਹੇ ਨੇ ਸਾਡੇ ਪੱਤਰਕਾਰ ਸਰਬਜੀਤ ਸਿੰਘ। ਸਰਬਜੀਤ, ਕਿਸ ਤਰ੍ਹਾਂ ਹੋਈ ਮੁਲਜ਼ਮਾਂ ਦੀ ਗ੍ਰਿਫਤਾਰੀ ਤੇ ਕੀ ਕੁਝ ਰਿਕਵਰ ਹੋ ਪਾਈ, ਪੂਰੀ ਰਿਕਵਰੀ ਹੋ ਪਾਈ ਹੈ?
ਦੇਖੋ, ਜੋ ਜਾਣਕਾਰੀ ਮਿਲੀ ਹੈ, ਪੁਲਿਸ ਵੱਲੋਂ ਜੋ ਦਾਅਵਾ ਕੀਤਾ ਗਿਆ, ਇਸ ਪੂਰੇ ਮਾਮਲੇ ਦੇ ਛੇ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਵਿੱਚ ਦੋ ਮਹਿਲਾ ਹਨ। ਉਹ ਮਹਿਲਾ ਜੋ ਕਿ Muthoot ਫਾਈਨਾਂਸ 'ਚ ਹੀ ਕੰਮ ਕਰਦੀਆਂ ਸਨ। ਖਾਸ ਗੱਲ ਇਹ ਵੀ ਹੈ ਕਿ ਕਿਸੇ ਵੀ ਤਰ੍ਹਾਂ ਦਾ ਸਿਕਿਉਰਿਟੀ ਗਾਰਡ ਇਸ Muthoot ਫਾਈਨਾਂਸ ਦੇ ਦਫ਼ਤਰ ਦੇ ਵਿੱਚ ਮੌਜੂਦ ਨਹੀਂ ਸੀਗੀ ਔਰ ਉਸ ਤੋਂ ਬਾਅਦ ਗਿਆਰਾਂ ਕਿਲੋ ਦੇ ਕਰੀਬ ਸੋਨਾ ਇੱਥੋਂ ਲਿਜਾਇਆ ਗਿਆ ਸੀ। ਔਰ ਇਸ ਤੋਂ ਬਾਅਦ ਪੁਲਿਸ ਦਾ ਪੁਲਿਸ ਮੁਤਾਬਕ ਇਹ ਵੀ ਕਹਿਣਾ ਹੈ ਕਿ ਜੋ ਜਾਣਕਾਰੀ ਮਿਲੀ ਹੈ ਉਸ ਦੇ ਮੁਤਾਬਕ ਸਾਰਾ ਜੋ ਪੈਸਾ ਔਰ ਜੋ ਸੋਨਾ ਸੀਗਾ ਉਹ ਰਿਕਵਰ ਕਰ ਲਿਆ ਗਿਆ ਹੈਗਾ। ਔਰ ਇਸ ਤੋਂ ਇਲਾਵਾ ਜੋ ਸੀਸੀਟੀਵੀ ਕੈਮਰੇ, ਕਿਉਂਕਿ ਪਹਿਲਾਂ ਹੀ ਜੋ ਇੱਥੇ ਲੋਕ ਸਨ ਉਹਨਾਂ ਨੇ ਬੰਦ ਕਰਤੇ ਸਨ ਔਰ ਉਹ ਉਸ ਤੋਂ ਬਾਅਦ ਜੋ ਅਲੱਗ-ਅਲੱਗ ਥਿਊਰੀਜ਼ ਤੇ ਪੁਲਿਸ ਨੇ ਜੋ ਕਾਰਵਾਈ ਕੀਤੀ ਔਰ ਉਸ ਤੋਂ ਬਾਅਦ ਇਹਨਾਂ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਪਰ ਖਾਸ ਗੱਲ ਇਹੀ ਆ ਕਿ ਇਸ ਦੇ ਵਿੱਚ ਪੂਰੀ ਤਰ੍ਹਾਂ ਨਾਲ ਜੋ Muthoot ਫਾਈਨਾਂਸ ਦੇ ਕਰਮਚਾਰੀ ਸੀ ਉਹ ਆਪਸ 'ਚ ਮਿਲੇ ਹੋਏ ਸਨ।
ਜੀ, ਯਾਨੀ ਕਿ ਜੋ ਅ, Muthoot ਫਾਈਨਾਂਸ 'ਚ ਕੰਮ ਕਰਨ ਵਾਲੀ ਜਿਹੜੀ ਲੜਕੀਆਂ ਸੀ, ਉਹੀ ਪੂਰੀ ਜਾਣਕਾਰੀ ਦੇ ਰਹੀਆਂ ਸਨ ਅਤੇ ਉਹੀ ਉਹਨਾਂ ਦਾ ਹੱਥ ਵੀ ਸੀ ਇਹਦੇ ਵਿੱਚ।
ਜੀ ਬਿਲਕੁਲ, ਕਿਉਂਕਿ ਜਿਹੜੀ ਚੀਜ਼ ਗ੍ਰਿਫਤਾਰ ਹੋਈ ਉਹਦੇ ਮੁਤਾਬਕ ਇਹ ਵੀ ਚਾਰ ਜਿਹੜੇ ਲੋਕ ਸਨ ਉਹ patiala ਦੇ ਹੀ ਹਨ। ਜਿਹੜੀ ਦੋ ਮਹਿਲਾ ਕਰਮਚਾਰੀਆਂ ਸਨ ਉਹਨਾਂ ਨੇ ਪੂਰੀ ਜਾਣਕਾਰੀ ਦਿੱਤੀ, ਉਸ ਤੋਂ ਬਾਅਦ ਹੀ ਇਹ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਪਰ ਫਿਲਹਾਲ ਇਹੀ ਹੈ ਕਿ ਜਿਸ ਤਰੀਕੇ ਨਾਲ ਤ੍ਰਿਪੜੀ ਇਲਾਕੇ ਦੇ ਵਿੱਚ ਘਟਨਾ ਵਾਪਰੀ ਸੀਗੀ, ਉਸ ਤੋਂ ਬਾਅਦ ਕਾਫੀ ਜੋ ਹੈ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਤੇ ਉਸ ਤਹਿਤ ਹੀ ਇਹ ਲੋਕਾਂ ਦੀ ਗ੍ਰਿਫਤਾਰੀ ਹੋਈ ਹੈ ਅਤੇ ਜੋ ਸੋਨਾ ਸੀਗਾ ਉਹ ਰਿਕਵਰ ਕਰ ਲਿਆ ਗਿਆ।